ਦੋ ਹਿੱਸਿਆਂ ਦੇ ਵਿੱਚ ਵੰਡਿਆ ਜਾਵੇਗਾ ਪਠਾਨਕੋਟ ਸ਼ਹਿਰ ਤੇ ਉਹ ਦਿਨ ਹੁਣ ਦੂਰ ਨਹੀਂ ਹੈ। ਦਰਅਸਲ ਦੱਸੀਏ ਕਿ ਹੁਣ ਦੱਸਿਆ ਜਾ ਰਿਹਾ ਕਿ ਪਠਾਨਕੋਟ ਸ਼ਹਿਰ ਦੋ ਹਿੱਸਿਆਂ ਵਿੱਚ ਵੰਡਿਆ ਜਾਵੇਗਾ ਤੇ ਵਸਨੀਕ ਸਾਰਾ ਦਿਨ ਟ੍ਰੈਫਿਕ ਜਾਮ 'ਚ ਫਸੇ ਰਹਿਣਗੇ ਅਤੇ ਇਸ ਸਮੱਸਿਆ ਦਾ ਮੁੱਖ ਕਾਰਨ ਹਿਮਾਚਲ ਪ੍ਰਦੇਸ਼ ਨੂੰ ਜਾਣ ਵਾਲੀਆਂ ਰੇਲ ਗੱਡੀਆਂ ਦਾ ਮੁੜ ਚਾਲੂ ਹੋਣ ਹੋਵੇਗਾ ਅਤੇ ਨਤੀਜੇ ਵਜੋਂ ਨੈਰੋਗੇਜ ਰੇਲਵੇ ਕ੍ਰਾਸਿੰਗ ਦਿਨ 'ਚ ਕਈ ਵਾਰ ਬੰਦ ਹੋ ਜਾਵੇਗੀ। ਵਸਨੀਕ ਚੰਗੀ ਤਰ੍ਹਾਂ ਜਾਣਦੇ ਹਨ ਕਿ ਕਿਵੇਂ ਜਦੋਂ ਰੇਲਵੇ ਪੁਲ ਨੂੰ ਨੁਕਸਾਨ ਹੋਣ ਕਾਰਨ ਕਈ ਵਾਰ ਨੈਰੋਗੇਜ ਰੇਲਵੇ ਕ੍ਰਾਸਿੰਗ ਬੰਦ ਕਰ ਦਿੱਤਾ ਗਿਆ ਸੀ ਤਾਂ ਸ਼ਹਿਰ ਦੀਆਂ ਮੁੱਖ ਸੜਕਾਂ ਪੂਰੀ ਤਰ੍ਹਾਂ ਜਾਮ ਹੋਣੀਆਂ ਅਤੇ ਨਿਵਾਸੀ ਵੰਡੇ ਜਾਣਗੇ। ਕੁਝ ਸਾਲ ਪਹਿਲਾਂ ਦੀ ਇਸ ਸਥਿਤੀ ਤੋਂ ਬਾਅਦ ਸ਼ਹਿਰ 'ਚ ਆਵਾਜਾਈ ਤੇਜ਼ੀ ਨਾਲ ਵੱਧ ਗਈ। ਇਹਨਾਂ ਸਮੱਸਿਆ 'ਚ ਜਦੋਂ ਰੇਲਵੇ ਫਾਟਕ ਬੰਦ ਨਹੀਂ ਹੁੰਦੇ ਹਨ ਅਤੇ ਮੁੱਖ ਸੜਕਾਂ ਤੇ ਚੁਰਾਹਿਆਂ ਤੇ ਟ੍ਰੈਫਿਕ ਜਾਮ ਲਗਾਤਾਰ ਦਿਖਾਈ ਦਿੰਦਾ, ਤਾਂ ਕਲਪਨਾ ਕਰੋ ਕਿ ਜਦੋਂ ਕੁਝ ਦਿਨ 'ਚ ਨੈਰੋਗੇਜ ਰੇਲਵੇ ਸਟੇ ਫਾਟਕ ਬੰਦ ਹੋ ਜਾਵੇਗਾ ਤਾਂ ਸਥਿਤੀ ਕਿਹੋ ਜਿਹੀ ਹੋਵੇਗੀ। ਇਸ ਤੇ ਵਿਚਾਰ ਕਰਦੇ ਹੋਏ ਸਥਾਨਕ ਬੁੱਧੀਜੀਵੀ ਜਿਹੜੇ ਨੇ ਉਹਨਾਂ ਦੇ ਸ਼ਹਿਰ ਦੀ ਸਥਿਤੀ ਬਾਰੇ ਡੂੰਘਾਈ ਜਿਹੜੀ ਚਿੰਤਾ ਪ੍ਰਗਟਾਈ ਹੈ ਔਰ ਉਹਨਾਂ ਅਨੁਸਾਰ ਪਠਾਨਕੋਟ ਟ੍ਰੈਫਿਕ ਸਮੱਸਿਆ ਲਗਾਤਾਰ ਵਿਗੜਦੀ ਜਾ ਰਹੀ ਹੈ ਤੇ ਜੇਕਰ ਨੈਰੋਗੇਜ ਰੇਲਵੇ ਲਾਈਨ ਤੇ ਰੇਲ ਸੇਵਾ ਮੁੜ ਸ਼ੁਰੂ ਹੋਣਗੀ ਤਾਂ ਨੇੜਲੇ ਭਵਿੱਖ ਟ੍ਰੈਫਿਕ ਬੰਦ ਕਰ ਦਿੱਤਾ ਜਾਂਦਾ ਹੈ ਤਾਂ ਨਤੀਜੇ ਵਜੋਂ ਟ੍ਰੈਫਿਕ ਜਾਮ ਸ਼ਹਿਰ ਲਈ ਇੱਕ ਗੰਭੀਰ ਚਿੰਤਾ ਤੇ ਸਿਰਦਰਦੀ ਬਣ ਸਕਦੀ ਹੈ। ਤਾਂ ਹਿਮਾਚਲ ਪ੍ਰਦੇਸ਼ ਜਾਣ ਵਾਲੀਆਂ ਰੇਲ ਗੱਡੀਆਂ ਲਈ ਸਟੇਸ਼ਨ ਬਦਲਣ ਦੀ ਜਨਤਾ ਦੀ ਮੰਗ ਨੂੰ ਇਹਨਾਂ ਰੇਲ ਗੱਡੀਆਂ ਦੇ ਸ਼ੁਰੂ ਹੋਣ ਤੋਂ ਪਹਿਲਾਂ ਪੂਰਾ ਕੀਤਾ ਜਾਣਾ ਚਾਹੀਦਾ ਹੈ ਤੇ ਉਹਨਾਂ ਨੂੰ ਇਸ ਮੰਗ ਨੂੰ ਪੂਰਾ ਕਰਨ ਲਈ ਰੇਲਵੇ ਵਿਭਾਗ ਨੂੰ ਇੱਕ ਪੱਤਰ ਲਿਖਿਆ, ਜਿਸ ਵਿੱਚ ਨੈਰੋਗੇਜ ਰੇਲਵੇ ਫਾਟਕ ਤੇ ਬੰਦ ਹੋਣ ਕਾਰਨ ਪੈਦਾ ਹੋਣ ਵਾਲੀਆਂ ਸਮੱਸਿਆ ਨੂੰ ਵਿਸਤਾਰ 'ਚ ਦੱਸਿਆ ਗਿਆ ਸੀ। ਔਰ ਦੱਸ ਦਈਏ ਕਿ ਹੁਣ ਹਿਮਾਚਲ ਜਾਣ ਵਾਲੀਆਂ ਰੇਲ ਗੱਡੀਆਂ ਬ੍ਰਿਟਿਸ਼ ਕਾਲ ਤੋਂ ਹੀ ਨੈਰੋਗੇਜ ਰੇਲਵੇ ਸਟੇਸ਼ਨ ਤੇ ਚੱਲਦੀਆਂ ਨੇ, ਪਰ ਬਦਲੇ ਸਮੇਂ ਦੇ ਨਾਲ ਸ਼ਹਿਰ ਦੀ ਆਬਾਦੀ ਅਤੇ ਵਾਹਨਾਂ ਦੀ ਗਿਣਤੀ 'ਚ ਵਾਧਾ ਹੋਇਆ। ਇਸ ਕਰਕੇ ਪਠਾਨਕੋਟ ਦੇ ਬਿਲਕੁਲ ਕੇਂਦਰ 'ਚ ਸਥਿਤ ਇੱਕ ਰੇਲਵੇ ਲਾਈਨ ਤੇ ਕ੍ਰਾਸਿੰਗ ਤੇ ਬਹੁਤ ਸਾਰੇ ਗੇਟ ਹਨ ਅਤੇ ਸ਼ਹਿਰ ਨੂੰ ਦੋ ਹਿੱਸਿਆਂ ਵਿੱਚ ਵੰਡਦੇ ਹਨ ਤੇ ਫਾਟਕ ਡੂੰਗਾ ਰੋਡ, ਕਾਲੀ ਮਾਤਾ ਮੰਦਰ ਰੋਡ, ਇਹ ਸਾਰੇ ਜਿਹੜੇ ਨੇ ਸੜਕਾਂ ਤੇ ਰੇਲਵੇ ਕ੍ਰਾਸਿੰਗ ਹਨ ਤੇ ਇਹਨਾਂ 'ਚ ਲੰਘਣ ਵਾਲੀਆਂ ਰੇਲ ਗੱਡੀਆਂ ਕਾਰਨ ਰੋਜ਼ਾਨਾ ਲਗਭਗ ਚੌਦਾਂ ਤੋਂ ਸੋਲਾਂ ਵਾਰ ਫਾਟਕ ਬੰਦ ਰਹਿੰਦਾ ਹੈ। ਹਰੇਕ ਕ੍ਰਾਸਿੰਗ ਤੇ ਘੱਟੋ ਘੱਟ ਅੱਧੇ ਘੰਟੇ ਲਈ ਇਸ ਨੂੰ ਬੰਦ ਹੋਣਾ ਸੜਕ ਤੇ ਦੋ ਪਾਸੇ ਵਾਹਨਾਂ ਦੀਆਂ ਲੰਬੀਆਂ ਕਤਾਰਾਂ ਲੱਗ ਜਾਂਦੀਆਂ ਨੇ, ਜਿਸ ਕਰਕੇ ਮੁਸ਼ਕਲਾਂ ਦਾ ਸਾਹਮਣਾ ਲੋਕਾਂ ਨੂੰ ਕਰਨਾ ਪਵੇਗਾ। ਤਾਂ ਹੁਣ ਦੱਸਿਆ ਜਾ ਰਿਹਾ ਕਿ ਦੋ ਹਿੱਸਿਆਂ ਦੇ ਵਿੱਚ ਪਠਾਨਕੋਟ ਵੰਡਿਆ ਜਾਣ ਵਾਲਾ ਹੈ, ਉਹ ਦਿਨ ਦੂਰ ਨਹੀਂ ਹੈ, ਕਿਉਂਕਿ ਹੁਣ ਹਿਮਾਚਲ ਪ੍ਰਦੇਸ਼ ਨੂੰ ਜਾਣ ਵਾਲੀਆਂ ਰੇਲ ਗੱਡੀਆਂ ਫਿਰ ਤੋਂ ਸ਼ੁਰੂ ਹੋਣ ਵਾਲੀਆਂ ਨੇ ਤੇ ਫਾਟਕ ਦੇ ਉੱਤੇ ਕਾਫੀ ਜ਼ਿਆਦਾ ਜਿਹੜੀ ਜਾਮ ਲੱਗ ਸਕਦਾ ਹੈ ਤਾਂ ਟ੍ਰੈਫਿਕ ਜਾਮ ਹੋਣ ਕਰਕੇ ਮੁਸ਼ਕਲਾਂ ਦਾ ਸਾਹਮਣਾ ਲੋਕਾਂ ਨੂੰ ਕਰਨਾ ਪਵੇਗਾ। ਇਸ ਦੇ ਹੀ ਚੱਲਦੇ ਤੁਹਾਨੂੰ ਦੱਸ ਦਈਏ ਕਿ ਸਥਿਤੀ ਬੇਕਾਬੂ ਹੋਣ ਕਰਕੇ ਲਗਾਤਾਰ ਮਾਹੌਲ ਤਣਾਅਪੂਰਨ ਪੈਦਾ, ਜਿਸ ਤੋਂ ਬਾਅਦ ਮਾਮਲਾ ਜ਼ਿਆਦਾ ਸੋਸ਼ਲ ਮੀਡੀਆ ਤੇ ਭਖ ਗਿਆ ਤੇ ਪਠਾਨਕੋਟ ਦੇ ਜਿਹੜੇ ਲੋਕ ਨੇ ਉਹਨਾਂ ਦੇ ਲਈ ਖਬਰ ਹੈ, ਕਿਉਂਕਿ ਹੁਣ ਉਹਨਾਂ ਦੀਆਂ ਮੁਸ਼ਕਲਾਂ ਦੇ ਵਿੱਚ ਵਾਧਾ ਹੋਣ ਵਾਲਾ ਹੈ ਤੇ ਤੁਸੀਂ ਜੋ ਹੈ ਇਹਨਾਂ ਮੁਸ਼ਕਲਾਂ ਦਾ ਹੁਣ ਸਾਹਮਣਾ ਕਰੋਗੇ।